ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Dastan e shahadat ਅਜੂਬਾ ਦਿਖਾਵਾਂਗੇ, ਜੋ ਕਿ ਨਵਾਂ ਬਣਿਆ ਗਾ। ਤੁਸੀਂ ਵੇਖ ਸਕਦੇ ਹੋ ਸਾਹਮਣੇ ਬਹੁਤ ਸੋਹਣਾ ਅਜੂਬਾ ਬਣਿਆ ਹੋਇਆ ਹੈਗਾ ਤੇ ਬਣਿਆ ਇਹ Shri chamkaur Sahib ਦੀ ਗੜੀ ਦੇ ਬਿਲਕੁਲ ਨਾਲ ਆ, ਸੜਕ ਦੇ ਕਿਨਾਰੇ ਤੇ ਬਣਿਆ ਹੋਇਆ ਹੈਗਾ। ਤੁਸੀਂ ਜਦ ਵੀ ਆ ਕੇ ਇਸ Dastan e ਸ਼ਹਾਦਤ ਨੂੰ ਵੇਖ ਸਕਦੇ ਹੋਗੇ।
ਇਹ ਦਿਖਾਈ ਆਪਾਂ ਨੂੰ ਪਤਾ ਇਹਨੇ ਭੇਤ ਬੁੱਝ ਕੇ ਆਪਾਂ ਨੂੰ।
ਤੇ ਆਪਾਂ Dastan e shahadat ਦੇ ਵਿੱਚ ਅੰਦਰ ਐਂਟਰ ਹੋ ਚੁੱਕੇ ਹਾਂ।
ਮੇਨ ਗੇਟ ਕਿਹੜਾ ਹੈਗਾ?
ਤੇ ਅੰਦਰ ਐਂਟਰ ਹੋਣ ਲਈ ਜਿਵੇਂ ਆਪਣੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਜੂਬਾ ਬਣਿਆ ਹੋਇਆ, ਉੱਥੇ ਆਧਾਰ ਕਾਰਡ ਨਾਲ ਐਂਟਰੀ ਹੁੰਦੀ ਹੈ, ਉਸੇ ਤਰ੍ਹਾਂ ਇੱਥੇ ਵੀ ਆਧਾਰ ਕਾਰਡ ਨਾਲ ਇੱਕ ਪਾਸ ਮਿਲਦਾ ਗਾ, ਜਿਸ ਦੇ ਵਿੱਚ ਕਿ ਇੱਕ ਆਧਾਰ ਕਾਰਡ 'ਤੇ 5 ਬੰਦੇ ਐਂਟਰ ਕੀਤੇ ਜਾਂਦੇ ਨੇ।
ਹਾਂ।
ਅਤੇ ਫਰੀ ਦੇ ਵਿੱਚ ਤੁਸੀਂ ਇੱਥੇ ਘੁੰਮ ਫਿਰ ਸਕਦੇ ਹੋਗੇ।
ਨਹੀਂ ਜਾਣਾ ਤੂੰ ਮੇਨ ਆ ਗਿਆ ਰਸਤਾ ਨਹੀਂ ਚਲੋ।
ਅਤੇ ਅੰਦਰ ਕੰਟੀਨ ਵੀ ਬਣੀ ਹੋਈ ਹੈ, ਜੇਕਰ ਕਿਸੇ ਨੇ ਕੁਛ ਖਾਣਾ ਹੋਵੇ ਤਾਂ ਅੰਦਰੋਂ ਵੀ ਕੁਛ ਲੈ ਕੇ ਖਾ ਸਕਦਾ ਗਾ।
ਤੇ ਹੁਣ ਅਸੀਂ ਇੱਧਰ ਕਿੱਧਰ ਆਵਾਂਗੇ?
ਬਹੁਤ ਜ਼ਿਆਦਾ ਇੱਥੇ ਮੂਰਤੀਆਂ ਵਗੈਰਾ ਬਣੀਆਂ ਹੋਈਆਂ ਨੇ, ਤੁਸੀਂ ਆ ਕੇ ਵੇਖ ਸਕਦੇ ਹੋ। ਬਹੁਤ ਵੱਡਾ ਖੰਡਾ ਸਾਹਿਬ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ ਸਾਹਮਣੇ।
ਯਾਰ ਮੈਂ ਗਾਣਾ ਦੇਖ
ਤੇ ਚਾਰੇ ਪਾਸੇ ਲਾਹੌਰੀ ਇੱਟਾਂ ਦੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਜ਼ਿਆਦਾ ਇਮਾਰਤਾਂ ਬਣੀਆਂ ਹੋਈਆਂ ਨੇ।
ਦਿਖਾ ਦਾਂਗੇ ਤੁਹਾਨੂੰ ਯਾਰ, ਆਏਗਾ ਕਿ ਨਾਲ ਇੱਕ ਨਾਲ ਖਿੱਚ ਕੇ ਲੈ।
ਤੇ ਆਪਾਂ ਤੁਹਾਨੂੰ ਹੁਣ ਅਜੂਬੇ ਦੇ ਅੰਦਰ ਵੀ ਲੈ ਕੇ ਚੱਲਦੇ ਹਾਂ।
ਹੁੰਦਾ ਰਿਹਾ, ਪਰ ਉਹਦੇ ਵੱਲੋਂ ਕੋਈ ਵੀ ਠੋਸ ਕਦਮ ਨਾ ਉਠਾਏ ਜਾਣ ਤੇ ਗੁਰੂ ਸਾਹਿਬ ਨੇ ਉਹਦੇ ਨਾਲ ਕੋਈ ਵੀ ਤਾਲੁਕ ਨਾ ਰੱਖਣ ਦਾ ਫੈਸਲਾ ਕੀਤਾ ਤੇ ਆਪਣੇ ਸਿੰਘ 7 ਸਾਲ ਤੇ 9 ਸਾਲ ਦੇ ਆਪਣੇ ਬੱਚਿਆਂ ਦੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ।
ਜਿਵੇਂ ਕਿ ਹੁਣ ਤੁਸੀਂ ਪ੍ਰੋਜੈਕਟਰਾਂ ਰਾਹੀਂ ਵੇਖਿਆ ਹੋਵੇਗਾ ਕਿਸ ਤਰ੍ਹਾਂ ਅੰਦਰ ਪ੍ਰੋਜੈਕਟਰਾਂ ਦੇ ਰਾਹੀਂ ਸਭ ਕੁਝ ਸਮਝਾਇਆ ਜਾਂਦਾ ਗਾ, ਉਸੇ ਤਰ੍ਹਾਂ ਇਸ Dastan e shahadat ਦੇ ਵਿੱਚ ਟੋਟਲ 1300 ਲੱਗਦੇ ਨੇ, ਜੋ ਕਿ 2.5 ਘੰਟੇ ਦੇ ਹੁੰਦੇ ਆ ਅਤੇ ਸਾਰਾ ਪ੍ਰੋਜੈਕਟਰਾਂ ਰਾਹੀਂ ਸਮਝਾਇਆ ਜਾਂਦਾ ਗਾ। ਇਸ ਪ੍ਰੋਜੈਕਟਰਾਂ ਰਾਹੀਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਇਤਿਹਾਸ ਤੋਂ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੱਕ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਤੱਕ ਦਾ ਸੰਖੇਪ ਇਤਿਹਾਸ ਇਹਨਾਂ ਪ੍ਰੋਜੈਕਟਰਾਂ ਰਾਹੀਂ ਦਿਖਾਇਆ ਜਾਂਦਾ ਗਾ, ਜੋ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਇੱਥੇ ਆ ਕੇ ਪਸੰਦ ਆਉਂਦਾ ਇਹ ਸ਼ੋਅ।
ਉਹ ਬਿਨਾਂ ਉਸ ਤੋਂ ਬਾਅਦ ਬੰਦਾ ਬਾਹਰ ਆਉਂਦਾ ਮੁੜੀ ਆਉਣਾ ਤਾਂ
ਅਤੇ ਤੁਸੀਂ ਵੀ ਜ਼ਰੂਰ ਆ ਕੇ ਵੇਖਿਓ। ਅਤੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਹਾਂ।
ਨਹੀਂ ਜਾਣਾ ਤੂੰ ਮੇਨ ਆ ਗਿਆ ਰਸਤਾ ਤਾਂ ਨਹੀਂ ਚਲੋ। ਪੱਕਾ ਪਤਾ ਲੱਗ ਗਿਆ।